ਦੋਸਤੋ, ਸ਼੍ਰੀਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਇੱਕ ਵਾਰੀ ਇੱਕ ਪਿੰਡ ਵਿੱਚ ਜਾਂਦੇ ਆ। ਉੱਥੇ ਉਹ ਭਾਈ ਲਾਲੋ ਜੀ ਦੇ ਘਰ ਠਹਿਰਦੇ ਆ। ਭਾਈ ਲਾਲੋ ਜੀ ਇੱਕ ਮਿਹਨਤੀ, ਇਮਾਨਦਾਰ ਤੇ ਪਰਮਾਤਮਾ ਨੂੰ ਮੰਨਣ ਵਾਲਾ ਇਨਸਾਨ ਸੀ। ਉਹ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ ਸੀ ਤੇ ਸ਼੍ਰੀਗੁਰੂ ਨਾਨਕ ਦੇਵ ਜੀ ਨੂੰ ਵੀ ਉਹਨਾਂ ਨੇ ਆਪਣੀ ਦਸਾਂ ਨੋਹਾਂ ਦੀ ਸੱਚੀ ਕਿਰਤ ਕਮਾਈ ਵਿੱਚੋਂ ਰੁੱਖੀ ਸੁੱਖੀ ਰੋਟੀ ਖਵਾਈ। ਜਦੋਂ ਇਹ ਗੱਲ ਦਾ ਪਤਾ ਉੱਥੋਂ ਪਿੰਡ ਦੇ ਮੁਖੀ ਮਲਕ ਭਾਗੋ ਨੂੰ ਪਤਾ ਲੱਗਿਆ ਵੀ ਮੈਂ ਇੰਨਾ ਤਕੜਾ ਰਸੂਲਵਾਨ ਅਤੇ ਪਿੰਡ ਦਾ ਮੁਖੀਆ ਹਾਂ, ਵੱਡਾ ਜ਼ਿਮੀਂਦਾਰ ਹਾਂ, ਤੇ ਉਹ ਗੁੱਸੇ ਵਿੱਚ ਲਾਲ ਹੋ ਗਿਆ ਤੇ ਉਸਨੇ ਸ਼੍ਰੀਗੁਰੂ ਨਾਨਕ ਦੇਵ ਜੀ ਨੂੰ ਨਿਯੋਤਾ ਭੇਜਿਆ ਵੀ ਮੇਰੇ ਘਰੇ ਸੱਤ ਪਕਵਾਨ ਪੱਕੇ ਹਨ, ਵੀ ਸ਼੍ਰੀਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਪ੍ਰਸ਼ਾਦਾ ਛਕਣ, ਲੰਗ- ਰੋਟੀ ਛਕਣ। ਤੇ ਸ਼੍ਰੀਗੁਰੂ ਨਾਨਕ ਦੇਵ ਜੀ ਨੇ ਨਿਯੋਤੇ ਨੂੰ ਠੁਕਰਾ ਦਿੱਤਾ, ਕਿਉਂਕਿ ਜਿਹੜਾ ਮਲਕ ਭਾਗੋ ਸੀਗਾ ਇਹ ਗਰੀਬਾਂ ਦਾ ਖੂਨ ਚੂਸਦਾ ਸੀਗਾ, ਵਾਧੂ ਟੈਕਸ ਵਸੂਲ ਕਰਦਾ ਸੀਗਾ ਉੱਥੋਂ ਦੇ ਕਿਸਾਨਾਂ ਦੇ ਕੋਲੋਂ। ਤੇ ਜਦੋਂ ਨਿਯੋਤਾ ਠੁਕਰਾ ਦਿੱਤਾ ਤੇ ਮਲਕ ਭਾਗੋ ਫਿਰ ਗੁੱਸੇ ਵਿੱਚ ਲਾਲ ਹੋ ਗਿਆ ਤੇ ਉਹ ਤੁਰੰਤ ਆਇਆ ਗੁਰੂ ਜੀ ਨੂੰ ਮਿਲਣ ਤੇ ਗੁਰੂ ਜੀ ਨੇ ਦੱਸਿਆ, ਭਾਈ ਜਿਹੜੀ ਇਹ ਤੇਰੀ ਕਮਾਈ ਹੈ, ਤੂੰ ਮੈਨੂੰ ਆਪਣੀ ਕਮਾਈ ਵਿੱਚੋਂ ਰੋਟੀ ਖਵਾਉਣਾ ਚਾਹੁੰਦਾ, ਜਿਹੜੀ ਤੇਰੀ ਕਮਾਈ ਹੈ ਇਹ ਨੇਕ ਕਮਾਈ ਨਹੀਂ ਗੀ, ਇਹ ਗਰੀਬਾਂ ਦੇ ਖੂਨ ਦੀ ਇਹ ਇਹਦੇ ਵਿੱਚ ਬਦਬੂ ਹੁੰਦੀ ਆ, ਗਰੀਬਾਂ ਦੇ ਖੂਨ ਨਿਚੋੜਿਆ ਹੋਇਆ ਤੇਰੀ ਕਮਾਈ ਆ, ਮੈਂ ਇਹਦੇ ਵਿੱਚੋਂ ਰੋਟੀ ਨਹੀਂ ਖਾ ਸਕਦਾ। ਤੇ ਉਹਨੇ ਪੁੱਛਿਆ, ਗੁਰੂ ਜੀ ਤੁਸੀਂ ਕਿਵੇਂ ਇਹ ਕਹਿ ਕਹਿ ਸਕਦੇ ਹੋ ਵੀ ਮੇਰੀ ਕਮਾਈ ਨੇਕ ਨਹੀਂ ਗੀ? ਉਸਨੇ ਕਿਹਾ, ਅੱਛਾ ਫਿਰ ਐਂ ਕਰ, ਆਪਣੇ ਘਰੋਂ ਇੱਕ ਰੋਟੀ ਮੰਗਾ। ਤੇ ਉਹਨੇ ਇੱਕ ਰੋਟੀ ਭਾਈ ਲਾਲੋ ਜੀ ਤੋਂ ਲਈ ਤੇ ਇੱਕ ਰੋਟੀ ਉਹਦੀ ਮਲਕ ਭਾਗੋ ਦੀ। ਇੱਕ ਹੱਥ ਵਿੱਚ ਮਲਕ ਭਾਗੋ ਦੀ ਰੋਟੀ ਫੜ ਲਈ, ਇੱਕ ਹੱਥ ਵਿੱਚ ਭਾਈ ਲਾਲੋ ਜੀ ਦੀ ਰੋਟੀ ਫੜ ਲਈ ਤੇ ਦੋਨਾਂ ਰੋਟੀਆਂ ਨੂੰ ਨਿਚੋੜਿਆ। ਜਿਹੜੀ ਸੀ ਭਾਈ ਲਾਲੋ ਦੀ ਰੋਟੀ, ਉਹਦੇ ਵਿੱਚੋਂ ਦੁੱਧ ਨਿਕਲਿਆ ਤੇ ਜਿਹੜੀ ਮਲਕ ਭਾਗੋ ਦੀ ਰੋਟੀ ਸੀਗੀ ਉਹਦੇ ਵਿੱਚੋਂ ਖੂਨ ਨਿਕਲਿਆ। ਤੇ ਇਹ ਦੇਖ ਕੇ ਜਿਹੜਾ ਮਲਕ ਭਾਗੋ ਸੀਗਾ, ਜਿਹੜਾ ਗਰੀਬਾਂ ਨਾਲ ਧੱਕਾ ਕਰਦਾ, ਵੱਧ ਟੈਕਸ ਲੈਂਦਾ ਸੀ ਕਿਸਾਨਾਂ ਤੋਂ, ਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਕਹਿੰਦਾ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਦਾ, ਮੈਂ ਨੇਕ ਕਮਾਈ ਕਰੂੰਗਾ, ਸਿੱਧੇ ਰਾਹ ਤੇ ਚੱਲੂੰਗਾ, ਸੱਚੇ ਰਾਹ ਤੇ ਚੱਲੂੰ, ਪਰਮਾਤਮਾ ਨੂੰ ਮੰਨੂਗਾ। ਤੇ ਦੋਸਤੋ, ਤੇ ਉਹ ਇਹ ਗੁਰੂ ਜੀ ਦੀ ਇਹ ਦੇਖ ਕੇ ਉਹ ਸਿੱਧੇ ਰਾਹ ਪੈ ਗਿਆ। ਤੇ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਜੇ ਚੰਗੀ ਲੱਗੀ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ। ਦੋਸਤੋ, ਇਨਸਾਨ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੇ ਮਰਨ ਲੱਗਿਆ ਨਾਲ ਇੱਕ ਰੁਪਈਆ ਵੀ ਨਹੀਂ ਲੈ ਕੇ ਜਾਂਦਾ, ਇੱਕ ਦਾਣਾ ਵੀ ਨਹੀਂ ਲੈ ਕੇ ਜਾਂਦਾ। ਸੋ ਇਨਸਾਨ ਨੂੰ ਸੱਚੀ ਕਿਰਤ ਕਮਾਈ ਕਰਨੀ ਚਾਹੀਦੀ ਆ ਤੇ ਪਰਮਾਤਮਾ ਨੂੰ ਮੰਨਣਾ ਚਾਹੀਦਾ। ਧੰਨਵਾਦ ਦੋਸਤੋ।